ਸਤਿ ਸ੍ਰੀ ਅਕਾਲ ਜੀ ਵੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਬਾਬੇ ਨਾਨਕ ਦੀ ਕਿਰਪਾ ਨਾਲ ਬਈ ਅੱਜ ਲੱਗੇ ਆ ਆਪਾਂ ਕਣਕ ਦੀ ਬਿਜਾਈ ਸ਼ੁਰੂ ਕਰਨ। ਤੇ ਪਹਿਲਾਂ ਮਹਾ ਪਾੜ ਪਾੜ ਹੈਰੋਂ ਮਾਰ ਲਈਏ। ਹਾਂ, ਉਹ ਕੱਢ ਕਿੱਲੀ ਪਾੜ ਹੈਰੋਂ ਮਾਰ ਕੇ ਦੂਰ ਨਾ ਬਈ, ਫੇਰ ਪਾੜ ਦਾ ਸੁਪਰ ਸੀਡਰ ਮਾਰ ਕੇ ਫੇਰ ਚੇਰੂਗੇ ਆਪਾਂ। ਤੂੰ ਡਾਕਰ ਖੇਤ ਆ ਬਈ, ਹਵਾ ਖਾ ਜੰਨੇ।
दूसरी में,
ਦੂਈ ਮਾ ਪਾ, ਦੂਈ ਮਾ।
दूसरी में
ਹਾਂ, ਦੇਖਦੇ ਆ ਖੋਲ ਕੇ ਮਾਰ ਕੇ ਹੈਰੋਂ ਵੀ ਕਹੀ ਜੀ ਨਿਕਲਦੀ ਗਿੱਲ ਗੁੱਲ, ਕਿਆ ਹਿਸਾਬ ਕਿਤਾਬ ਹੈ, ਕਿਸ ਤਰ੍ਹਾਂ ਖੁੱਲਦਾ ਖੇਤ, ਦਿਖਾਨੇ ਤੁਹਾਨੂੰ। ਉੱਪਰ ਨਹੀਂ ਚੜੇ ਕਰਦੇ, ਗੇੜਾ ਦੇ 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 ਗੇੜਾ ਥੋੜੀ ਉੱਪਰ ਚੱਕ, ਲਿਫਟ ਚੱਕ ਉੱਪਰ ਮੜੀ ਜੀ, ਬਸ। ਖੋਲਣੇ ਦਾ ਵੀ ਨਹੀਂ ਪਤਾ ਹੈ ਹੋਰਾਂ ਨੂੰ। ਲਿਆ ਲੈ ਛੋੜ, ਦੇਖਾਂ ਮਾਰ ਕੇ ਗੇੜਾ। ਲੈ ਫੜ, ਦੇਖਦਾ ਮੈਂ ਮਾਰ ਕੇ ਗੇੜਾ, ਫਿਰ ਨਾ ਸੁਪਰ ਸੀਡਰ ਜੋੜ ਲਿਆ ਟਰੈਕਟਰ ਪਿੱਛੇ ਦੂਏ ਪਿੱਛੇ। ਰੁਕ ਜਾ ਇੰਨਾ, ਫਿਰ ਦੱਸਦਾ।
अपन
ਆਪਾਂ ਨੇ ਸੁਪਰ ਸੀਡਰ ਮਾਰਨਾ, ਫਿਰ ਦੁਬਾਰਾ ਇੱਧਰ ਨੂੰ ਬੀਜਣੀ ਆ, ਇੱਧਰ ਨੂੰ ਸੁਪਰ ਸੀਡਰ ਵੱਜੂਗਾ। ਇੱਧਰ ਨੂੰ ਬਾਮਾ ਇਹਨੂੰ ਦੂਰ ਫੇਰ
ਦੋਹਰ ਨਿਓ ਬਾਦ ਪਹਿਲਾਂ ਫਿਰ ਨਿਓ ਬਾਦ।
ਆਏ ਨੂੰ ਬਾਹ ਕੇ ਫਿਰ ਆਏ ਨੂੰ ਬਾਵਾਂ। ਹਾਂ।
और ले तो भराई की तो मिस्त्री रहना नहीं नहीं पता
ਕਿਸ ਤਰ੍ਹਾਂ?
तो मेरा ना ला उधर मालिक का ले ला, मालिक का वो देना मोबाइल, थोड़ा बात कर लेते, कल से बात नहीं कर रहे हैं। वो वो भी कहेगा क्या हो रहा है, फोन फान बंद।
ਲਓ ਜੀ, ਸੁੱਖੂ ਨੂੰ ਕਿਹਾ ਮੈਂ ਤੂੰ ਸੁਪਰ ਸੀਡਰ ਜੋੜ ਲਿਆ ਤੇ ਆਪਾਂ ਦੂਰ ਦੇ ਹੈਰੋਂ ਮਾਰ ਕੇ ਪਾੜ ਦਾ ਸੁਪਰ ਸੀਡਰ ਮਾਰੂੰਗੇ ਬਾਈ, ਤੇ ਫੇਰ ਬੀਜ ਕੇਰੂੰਗੇ। ਖੇਤ ਤਾਂ ਬਹੁਤ ਵਧੀਆ ਖੁੱਲ ਰਿਹਾ ਵੈਸੇ, ਵਿੱਚ ਜਿੱਥੇ ਨੂੰ ਪਰਾਲੀ ਜ਼ਿਆਦਾ ਜੀ ਉੱਥੇ ਨੂੰ ਥੋੜੀ ਜੀ ਹੈਰੋਂ ਘੱਟ ਲੱਗਦੀ ਹੈ, ਜਿੱਥੇ ਨੂੰ ਮਤਲਬ ਪਾਣੀ ਘੱਟ ਚੜਿਆ ਉੱਥੇ ਥੋੜੀ ਜਿਹੀ ਗਲੀ ਘੱਟ ਹੈ। ਉਹ ਦੇਖੋ ਟਾਕੀ ਸਾਹਮਣੇ, ਤੇ ਆਹ ਟਾਕੀ ਦੇਖੋ, ਉਰੇ ਨੂੰ ਪਰਾਲੀ ਪਈ ਹੈ ਜ਼ਿਆਦਾ। ਆਹ ਦੇਖੋ ਉਰੇ ਨੂੰ ਪਾਣੀ ਥੋੜਾ ਜਿਹਾ ਘੱਟ ਚੜਿਆ ਵਾ, ਛੇਤੀ ਵੱਟ ਜਾਇਆ ਵਾ, ਇਸ ਕਰਕੇ ਘੱਟ ਲੱਗਦੀ ਹੈ ਉੱਥੇ ਨੂੰ। ਬਾਕੀ ਤਾਂ ਗਲ ਗਿਆ ਹੁਣ ਤਕਰੀਬਨ ਐਨ। ਬਾਕੀ ਐਨ ਬਣਾ ਦੇਣੀ ਆਪਾਂ ਨੇ ਇਹਦੀ ਸ਼ੱਕਰ, ਦੇਖਿਆ ਤੁਸੀਂ, ਦਿਖਾਉਂਗੇ ਤੁਹਾਨੂੰ, ਜੁੜੇ ਰਹੋ। ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਆਪਾਂ ਨੇ ਕਰਤਾ ਸ਼ੁਰੂ ਕੰਮ। ਹੁਣ ਦਵਾ ਦਵ ਛੇਤੀ ਛੇਤੀ ਬੀਜੀ ਜਾਣੇ ਆਪਾਂ ਨੇ, ਬੱਤ ਆਈ ਜਾਣੇ ਜੋ ਜੋ। ਥੋੜਾ ਜਿਹਾ ਮੌਸਮ ਸਾਥ ਦਵਾ ਹੁਣ, ਮੌਸਮ ਅੱਜ ਧੁੰਦ ਜੀ ਬਹੁਤ ਆਈ ਵੀ ਹੈ। ਬਾਕੀ ਐਨ ਡਲਾ ਨਹੀਂ ਦੇਖੋ ਪੈ ਰਿਹਾ, ਐਨ ਬਰੀਕ ਖੁੱਲ ਰਿਹਾ, ਦੇਖ ਲਓ ਬਾਈ, ਸੁਪਰ ਹੀਟਰ ਮਾਰੇ ਵੇ ਕਰਕੇ ਬਹੁਤ ਵਧੀਆ ਖੁੱਲ ਰਿਹਾ ਖੇਤ। ਲਓ ਜੀ, ਆਪਾਂ ਨੇ ਕਿੱਲਾ ਤਾਂ ਉਹ ਦੂਰ ਕਰਤਿਆ ਬਾਈ, ਤੇ ਬਾਕੀ ਅੱਗੇ ਥੋੜੇ ਜਿਹਾ ਨਰਮ ਹੈ, ਪਾੜ ਪਾੜ ਕਰਕੇ ਆਪਾਂ ਛੱਡ ਰਹੇ ਆ ਵੀ ਚੱਲ ਪਾੜ ਧੁੱਪ ਜੀ ਲੱਗੇ ਤੇ ਦੁਬਾਰਾ ਫੇਰ ਪਾੜ ਕਰ ਦੂੰਗੇ। ਨਿਕਲ ਆਈ ਧੁੱਪ ਜੀ, ਖੈਰ ਥੋੜੇ ਨਰਮ ਹੈ ਬਾਈ, ਦੇਖੋ ਗਿੱਲੇ ਪਏ ਖੇਤ, ਕਿ ਨਾ ਤਾਂ ਧੁੱਪ ਨਿਕਲ ਰਹੀ ਹੈ ਸਵਾਰ ਕੇ, ਨਾ ਹੀ ਹਵਾ ਹੁਵਾ ਚੱਲ ਰਹੀ ਹੈ, ਵੀ ਪਛ ਚਲੇ ਬਿਨਾ ਖੇਤ ਬੱਤ ਨਹੀਂ ਆਉਂਦੇ ਸਵਾਰ ਕੇ। ਉਹ ਤਾਂ ਦੇਖੋ ਉੱਪਰ ਤੇ ਵੀ ਨਰਮ ਦਿਖ ਰਹੇ ਖੇਤ ਐਨ, ਬਾਕੀ ਇੱਕ ਆ ਨਰਮ ਹੈ ਹਲੇ ਕਿੱਲਾ, ਹੌਲੀ ਹੌਲੀ ਬੀਜੀ ਜਾਉਂਗੇ, ਨਾਲੇ ਹੌਲੀ ਹੌਲੀ ਬੱਤ ਆਈ ਜਾਉਂਗੇ ਅੱਗੇ ਬਾਈ। ਗੈਲ ਗੈਲ ਦੀ ਗੈਲ ਆਪਾਂ ਸਪਰੇਅ ਕਰੀ ਜਾਉਂਗੇ। ਕਾਲੀ ਦਾ ਕੰਮ ਫੇਰ ਤੁਹਾਨੂੰ ਪਤਾ ਹੀ ਹੈ, ਕਾਲੀ ਦਾ ਕੰਮ ਕਾਲੀ ਦਾ ਹੀ ਹੁੰਦਾ, ਫੇਰ ਸਪਰੇਅ ਵੀ ਨਹੀਂ ਹੁੰਦੀ ਪਿੱਛੇ। ਆਪਾਂ ਨੇ ਦੋ ਕਿੱਲੇ ਬੀਜੇ ਕਰਨੇ, ਦੋ ਜਾਂ ਢਾਈ, ਗੈਲ ਦੀ ਗੈਲ ਉਹਨਾਂ ਵਾ ਸਪਰੇਅ ਮਾਰਦੇ ਕਰਨੀ। ਸਪਰੇਅ ਦਾ ਵੀ ਜ਼ਰੂਰੀ ਹੈ, ਨਹੀਂ ਕਬਾੜ ਜੰਮ ਜਾਂਦਾ ਬਾਈ।
ਬਾਕੀ ਚੱਲ ਰਿਹਾ ਆਪਣਾ ਸੱਠ, ਦੇਖੋ। ਆਹਾ, ਸੱਠ ਦੀ ਚਲਾਈ ਵੀ ਸੱਠ ਦੀ ਆ ਬਾਈ, ਥੱਕਦਾ ਨਹੀਂ ਬੰਦਾ ਚਲਾਉਂਦਾ ਵਾ। ਤੇ ਬਾਕੀ ਬੁਗਲੇ ਰਾਜਾ ਜੀ ਵੀ ਆਏ ਵੇ ਦੇਖੋ, ਆਪਣਾ ਢਿੱਡ ਭਰਨ, ਢਿੱਡੇ ਪੁਣ ਕੇ ਚੁਗਣ। ਇਹ ਬੁਗਲੇ ਰਾਜਾ ਜੀ। ਬਾਕੀ ਸੁੱਖੂ ਗਿਆ ਚਾਹ ਲੈਣ ਤੇ ਨਰੈਣ ਲਾਇਆ ਆਪਾਂ ਨੇ ਡੋਲ ਪਰ। ਉੱਥੇ ਦੋ ਟੇਢੇ ਜਿਹੇ ਹੋਏ ਵੇ ਤੇ ਛਾਤਰੀ ਮਾ ਫਸਦੇ ਤੇ ਬਾਈ, ਉਹ ਉਹੀ ਦੇ ਕਬਾੜ ਜੇ ਦੇ ਫੁੱਟੇ ਵੈਸੇ ਹੀ। ਉਹ ਦੇਖੋ, ਮੈਂ ਉਹਨਾਂ ਨੂੰ ਵੱਢਦੇ। ਸੁੱਖੂ ਆ ਗਿਆ ਚਾਹ ਲੈ ਕੇ, ਉਹ ਆ ਗਿਆ ਦੇਖੋ। ਪੰਦਰਾਂ ਸੌ ਚੱਕਰਾਂ ਦਾ ਆਰਾਮ ਤੇ ਬਹੁਤ ਵਧੀਆ ਬਹਾਈ ਹੁੰਦੀ ਬਾਈ। ਆ ਦੇਖੋ, ਪੰਦਰਾਂ ਸੌ ਚੱਕਰਾਂ ਦਾ ਚੱਲ ਰਿਹਾ, ਬਹੁਤ ਵਧੀਆ ਟਕਾਈ ਤੇ ਬਹਾਈ ਹੁੰਦੀ ਬਾਈ। ਹੈਰੋਂ ਵੀ ਠੀਕ ਲੱਗਦੀ ਐ, ਜ਼ਿਆਦਾ ਸਪੀਡ ਮਾ ਤਾਂ ਹੈਰੋਂ ਉੱਪਰੇ ਦੌੜੀ ਫਿਰੀ ਜਾਂਦੀ ਬਾਈ। ਬਾਕੀ ਮਲਾਨੇ ਤੋਂ ਨੂੰ ਸੁੱਖੂ ਤੇ ਉਹ ਆ ਗਿਆ ਸੁੱਖੂ, ਸੁਖਮਨ ਸਿੰਘ। ਇੱਕ ਕੰਮ ਹੋਰ ਕਰਨਾ ਸੁੱਖੂ, ਜਿਹੜੀ ਟੈਂਕੀ ਮਾ ਕਣਕ ਹੈ ਨਾ ਉਨੱਤੀ ਸਤਾਹਠ, ਉਹ ਕੱਢ ਕੇ ਦੇਖ ਲਈ, ਸੁਸਰੀ ਹਸਰੀ ਤਾਂ ਨੀ ਲੱਗੀ ਵੀ? ਉਹਦਾ ਪੀਣਾ ਕੱਢਿਆ ਹੀ ਹੋਣਾ, ਕਦ ਕੱਢਿਆ ਤਾਂ
ਥੋੜੇ ਜਿਹੇ।
ਹੈ ਹੈ ਤਾਂ ਸੁਸਰੀ। ਠੀਕ ਹੈ ਕੰਮ। ਤੇ ਬਾਕੀ ਨਾ ਉਹਦੀ ਅੱਜ ਨਾ ਉਹਦੇ ਥੋੜੇ ਜਿਹੇ ਦਾਣੇ, ਵੈਸੇ ਜੇ ਸੁਸਰੀ ਨੀ ਲੱਗੀ ਫਿਰ ਤਾਂ ਠੀਕ ਹੀ ਹੈ। ਮੈਂ ਵੀ ਧੁੱਪ ਲਵਾ ਕੇ ਪਾਈ ਵੀ ਤੀ ਆਪਣੇ ਟੈਂਕੀ ਮੈਂ ਚਾਹ ਪਾ ਦੇ, ਮੈਂ ਟੰਗ ਰਿਆ ਪਾ ਗਲਾਸ ਮੈਂ ਰੇਸ ਪਾ ਟੰਗਦੀ ਐ ਵੀ ਵਧੀਆ ਖੁੱਲ ਜਾਣੇ, ਧੁੱਪ ਜੀ ਲਗੇ ਤੇ ਨਾ ਹਵਾ ਲਗੇ ਤੇ। ਹੂੰ ਆਦਾ ਛੋਟਾ ਖੇਤ ਆ ਵੀ ਐਨ ਬਣ ਜਾਣੇ ਵਧੀਆ। ਉਹ ਉੱਪਰਲਾ ਆਪਾਂ ਨੇ ਵਾਹੇ ਦੇ ਆਵਾਂ ਲੱਗ ਜਾਣੀ ਧੁੱਪ, ਧੁੱਪ ਲਗੇ ਤੇ ਸੁਪਰ ਸੀਡਰ ਮਾਰਦੇ ਦੂਰ ਹੋ ਜਾਣਾ ਵਾ। ਇਹਨਾਂ ਮਾ ਤਾਂ ਵੈਸੇ ਸ਼ਾਇਦ ਪਾੜਵਾ ਵੀ ਸਰ ਜਾਵਾ ਸੁੱਖੂ।
ਮਾਰਦੀ ਧੁੱਪ ਲੱਗੇ।
ਹੂੰ ਉਹ ਬਰਾਬਰ ਸੇ ਹੋ ਜਾਣਗੇ। ਨਹੀਂ ਤੀਏ ਮੈਂ ਪਾ ਕੇ ਮਾਰ ਦੂੰ, ਕਿਆ ਤੇਲ ਲੱਗਣਾ, ਖਾ ਲੇਗਾ ਚਾਰ ਲੀਟਰ, ਹੋਰ ਕਿੰਨਾ ਖਾਵੇਗਾ? ਕਿਉਂ ਹੈਂ?
ਦੂਆ ਪਾ ਕੇ ਮਾਰ ਦੂੰਗਾ ਇਹਨੂੰ।
ਉਸ ਮਾ ਤਾਂ ਦੂਏ ਮੈਂ ਹੀ ਮਾਰੀ ਡੱਕਰ ਜਿਹਾ ਜਿਹੜਾ ਉੱਪਰਲਾ ਜਿਹੜਾ ਵਾਹਿਆ ਪਹਿਲਾਂ, ਉਹ ਡੱਕਰ ਹੈ ਨਾ ਉਹ।
ਇਹਨਾਂ ਤੇਲ ਇਹਨੂੰ ਮੈਂ ਤੇਲ ਮਾਰ ਦੂੰਗਾ।
ਹੂੰ ਹੂੰ ਤੇ ਹੈਰੋਂ ਪਾਈ ਵੀ ਆਪਾਂ ਨੇ ਬਈ ਦੂ- ਦੂਜੀ ਕਿੱਲੀ ਚ, ਦੂਈ ਕਿੱਲੀ ਚ ਪਾਈ ਵੀ ਆਪਾਂ ਨੇ। ਫਿਰ ਅੱਜ ਦੂਰ ਕਰਨਾ ਨਾ, ਫਿਰ ਆਪਾਂ ਨੇ ਪਹਿਲੀ ਚ ਪਾ ਲੈਣੀ। ਪਹਿਲੀ ਚ ਵੀ ਵੈਸੇ ਬਹੁਤ ਲੱਗਣੀ ਹੈ, ਨਟੇ ਪਾਣਾ ਪੈਣਾ ਇਹਦੇ ਮਾ ਮੂਰੇ। ਹੂੰ
ਖਿੱਚਣੇ ਕਾ ਨਹੀਂ ਕਹਿੰਦਾ।
ਨਾ ਤਾਂ ਖਿੱਚ ਲੂਗਾ ਥੋੜੀ ਦਬਦਾ। ਪੰਦਰਾਂ ਸੌ ਚੱਕਰਾਂ 'ਤੇ ਚੱਲ ਰਿਹਾ, ਦੇਖ ਲੈ, ਕਹਿੰਦਾ ਹੀ ਨਹੀਂ ਵੀ ਹੋਰ ਰੇਸ ਦੇ ਦੇ। ਉਹ ਹੀ ਨਾ ਸਮਝ ਤੂੰ ਵੀ ਹਾਂ ਪੁਰਾਣਾ ਹੈ। ਹੂੰ ਨਟ ਪਾ ਲੂੰਗੇ ਨਾ, ਕਿਉਂ ਹੁਣ ਦੂਰ ਲੱਗ ਗਈ ਸਮਝ ਕਿੱਲੀ ਨਾ, ਦੂਈ ਕਿੱਲੀ ਮੈਂ ਲੱਗ ਗਈ, ਪੱਟ ਤੀ ਡੂੰਗੀ ਗਈ ਐ। ਪਹਿਲੀ ਮੈਂ ਇੰਨੀ ਹੋ ਜਾਣੀ ਡੂੰਘਾ ਫੇਰ ਆਹ। ਹੂੰ
ਨਾਟੋ ਬੜਾ ਮਖਾ ਉਹ ਕੱਢ ਲਈ।
ਨਟ ਪਾ ਲੂੰਗੇ, ਨਟ ਪਾ ਕੇ ਉਹ ਨਾਲੇ ਜ਼ਿਆਦਾ ਉਹ ਨਹੀਂ ਕਰਨੇ ਦੀ ਖਾਈਆਂ ਜੀਆਂ।
ਉਹ ਬੜੇ।
ਹੂੰ ਆਹ ਹੂੰ ਬਹੁਤ ਟਾਈਮ ਦਾ ਪਾਇਆ ਪਿਆ ਮੈਂ ਆਹੀ ਉਹ ਨਟ। ਲਓ ਜੀ, ਦੇਖਦੇ ਮਹਾਂ ਕਿਹੜਾ ਦੇਖ ਮਾਰ ਗਿਆ। ਪਹਿਲਾਂ ਤਾਂ ਬਹੁਤ ਗਿੱਲਾ ਦਿਖ ਰਿਹਾ ਤਾਂ, ਹੁਣ ਤਾਂ ਧੁੱਪ ਜੀ ਲੱਗ ਗਈ। ਖੈਰ ਨਰਮ ਖੇਤ ਵੀ ਟਾਈਟ ਹੋ ਜਾਂਦਾ ਬਾਈ। ਵਧੀਆ ਬਣ ਰਿਹਾ ਵੈਸੇ। ਉਹ ਖੁੰਝਾ ਉੱਥਾ ਨਰਮ ਹੈ, ਬਾਕੀ ਤਾਂ ਠੀਕ ਹੀ ਹੈ। ਮਾਰਦੇ ਨਹੀਂ, ਮਾਰੇ ਦੇ। ਫੇਰ ਖੜਾ ਲਿਆ, ਮਾਰਦੇ। ਮੈਂ ਕਿਹਾ ਠੀਕ ਹੈ, ਨਹੀਂ ਹੈ। ਹੂੰ ਖਲਵਾਣੀ ਹੋਰ ਧੁੱਪ ਘੰਟਾ ਖੰਡ ਗਈ ਲੱਗ ਜਾਣ ਦੇ। ਫਿਰ ਆਏਂ ਕਰੀ ਜਾਂ ਘੇਰਾ ਮਾਰੂੰਗਾ ਨਾ, ਉਹ ਜਿਹੜੀ ਗਿੱਲੀ ਜਿਹੀ ਟੱਕੀ ਉਹਨੂੰ ਛੱਡੇ ਨਹੀਂ, ਉੱਥੇ ਮਾਰੀ ਨਾ ਜਾਏ ਸੂਰ ਹੀਟਰ ਹੈ। ਠੀਕ ਨਹੀਂ।
ਹੂੰ।
ਧੁੱਪ ਜੀ ਲੱਗ ਜਾਏਗੀ ਦੁਪਹਿਰੇ ਸੀਗੀ, ਨਹੀਂ ਉੱਥੇ ਉਹ ਵਿੱਚ ਗਾਰਾ ਫਸ ਜਾਣਾ, ਟੈਟ ਹੋ ਜਾਣਾ ਉੱਥੇ ਤੋਂ ਵੀ। ਉਹਦਾ ਐਨ ਬਣ ਜਾਣਾ ਨਾ, ਦੇਖੀ ਬਰੀਕ। ਉਹਨਾਂ ਦਾ ਉਹ ਵੀ ਬਰੀਕ ਬਣ ਜਾਂਦਾ, ਉਹ ਥੋੜ੍ਹਾ ਜਿਹਾ ਪਰਾਂ ਹੀ ਆ ਉੱਥੇ ਨੂੰ, ਉਹ ਡਕਰੇਲਾ ਜਿਹਾ ਜ਼ਿਆਦਾ।
वो दिख रही बीच में रखी गिल्ली ही।
ਆਹ ਗਿੱਲ ਆ ਨਹੀਂ, ਇੱਧਰ ਨਹੀਂ ਇੰਨਾ ਬਹੁਤਾ ਗਿੱਲਾ ਹੈ, ਉਹ ਉੱਥੇ ਜ਼ਿਆਦਾ ਗਿੱਲਾ, ਉਹ ਜਿੱਥੇ ਮੋਮ ਜਾਮਾ ਜਿਹਾ ਪਿਆ ਉੱਥੇ ਤੇ ਉਰਾਂ ਨੂੰ, ਉਰਾਂ ਤੱਕ।
ਤਿੰਨ ਗੇੜੇ।
ਹਾਂ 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 ਤਿੰਨ, ਉਹ ਤਾਂ ਟੱਕੀ ਜੀ ਆ ਯਾਰ, ਉਹ ਕਾਹਤੇ ਆ ਉੱਥੇ ਇੰਨੀ ਟੱਕੀ ਉਹ। ਲਓ ਜੀ ਲੱਗ ਗਈ ਧੁੱਪ, ਮਹਾ ਮਾਰਦੇ ਹੁਣ ਫਿਰ ਕਿਤੇ ਜ਼ਿਆਦਾ ਹੀ ਧੁੱਪ ਲੱਗ ਜਾਵੇ ਮਹਾ। ਇਹ ਜਿਹੀ ਖੇਤ ਹੈ ਬਈ ਇਹ, ਜ਼ਿਆਦਾ ਉਹੀ ਖਾ ਜਾਂਦੇ ਹਵਾ ਡਾਕਰ ਜੇ, ਇਸ ਕਰਕੇ ਬਹੁਤ ਹੀ ਜ਼ਿਆਦਾ ਧੁੱਪ ਵੀ ਨਹੀਂ ਲਵਾ, ਖੁੱਲ੍ਹਾ ਨਹੀਂ ਛੱਡ ਹੁੰਦੇ ਜ਼ਿਆਦਾ ਦੇਰ ਇਹ। ਸਾਫ ਸਰ ਜੇ ਦੇ ਖੁੱਲ੍ਹਾ ਛੱਡ ਕੇ ਵਾ ਬੰਦ ਕਰਨੇ ਪੈਂਦੇ। ਹੁਣ ਦਾਬ ਆਪਾਂ ਨੇ ਵਧਾਈ ਵੀ ਆਹ, ਫਿਰ ਬਾਅਦ ਮੈਂ ਘੱਟ ਕਰ ਦੂੰਗੇ ਜਦ ਬੀਜ ਕਰੂੰਗੇ, ਐਨ ਬਣ ਜਾਣਾ ਦੇਖੋ। ਓਏ ਕਿਹੜੇ ਮਾਂ ਦੂਏ ਮਾਂ ਚਲੋ ਬਾਈ, ਹੁਣ ਪਹਿਲੇ ਮੈਂ ਪਾਇਆ, ਦੇਖਦੇ ਵੀ ਸਫਾਈ ਸਫੂਈ ਦਾ ਫਰਕ ਪੈਂਦਾ ਕਿ ਨਾ, ਡਲੀ ਡੁਲੀ ਦਾ ਕੋਈ ਫਰਕ ਨਹੀਂ ਵੈਸੇ ਤਾਂ। ਵਧੀਆ ਦੂਏ ਚ ਵੀ ਠੀਕ ਬਣਾ ਰਿਹਾ ਬਈ, ਡਲੀ ਡੁਲੀ ਨਹੀਂ ਹੈ। ਆਹ ਦੇਖੋ ਰੂਟਾਵੇਟਰ ਮਾ ਤੇ ਨਿਕਲੇ ਚਿੱਟੇ ਚਿੱਟੇ ਡਲੇ। ਲੱਸ ਲੱਸ ਕਰ ਰਿਹਾ ਦੇਖੋ ਖੇਤ ਬਈ, ਕਿਸ ਤਰ੍ਹਾਂ ਚਮਕ ਰਿਹਾ ਧੁੱਪ ਮਾ।
ਲਓ ਜੀ, ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਲੱਗੇ ਆ ਬਿਜਾਈ ਦਾ ਸ਼ੁਰੂ ਕਰਨ ਕੰਮ। ਤੇ ਅੱਜ ਗੁਰਪੁਰਬ ਹੈ ਬਈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਬਈ। ਪਿੱਛੇ ਲੈ, ਪਿੱਛੇ ਲੈ। ਤੇ ਲਓ ਜੀ, ਨਾਲ ਨਾਲ ਚੱਲ ਰਿਹਾ ਬਿਜਾਈ ਦਾ ਤੇ ਨਾਲ ਨਾਲ ਚੱਲ ਰਿਹਾ ਕੰਮ ਸਪਰੇਅ ਦਾ ਬਈ। ਗੈਲ ਦੀ ਗੈਲ ਜਿਹੜਾ ਕੰਮ ਨਿਬੜੀ ਜਾਵੇ ਨਿਬੜੀ ਜਾਵੇ, ਤੇ ਜਿਹੜਾ ਰਹਿ ਜਾਵੇ ਤੇ ਰਹਿ ਜਾਵੇ। ਆਪਾਂ ਨੇ ਉਨੀ ਕੀ ਬਿਜਾਈ ਕਰੇ ਕਰਨੀ ਜਿੰਨੇ ਕੁ ਬੱਤ ਆਉਂਗੇ, ਤੇ ਜਿੰਨੇ ਕੁ ਬਿਜਾਈ ਹੋ ਗਈ ਤੇ ਸਪਰੇਅ ਹੋ ਗਈ, ਗੈਲ ਦੀ ਗੈਲ ਇੰਨਾ ਕੁ ਕੰਮ ਕਰੇ ਕਰਨਾ ਆਪਾਂ ਨੇ। ਨਾਲ ਦੀ ਨਾਲ ਸਪਰੇਅ ਦਾ ਜ਼ਰੂਰ ਨਿਬੇੜੀ ਜਾਏ ਕਰਨਾ ਆਪਾਂ ਨੇ ਬਾਈ। ਤੇ ਬਾਅਦ ਚ ਜੇ ਇੱਕ ਦਿਨ ਵੀ ਟੱਪ ਜਾਵੇ, ਨਾ ਤਾਂ ਦਵਾਈ ਕੰਮ ਕਰਦੀ ਸਵਾਰ ਕੈ ਤੇ ਨਾ ਹੀ ਸਵਾਦ ਆਉਂਦਾ ਕੰਮ ਕਰਨ ਇਹਦਾ। ਤੇ ਗੈਲ ਦੀ ਗੱਲ ਮਾਂ ਸਪਰੇਅ ਕਰੀ ਜਾਓ, ਨਿਬੇੜੀ ਜਾਓ ਬਈ। ਤੇ ਗੈਲ ਦੀ ਗੱਲ ਆਪਾਂ ਬਿਜਾਈ ਕਰ ਰਹੇ ਹਾਂ। ਦੋ ਕਿੱਲੇ ਬੀਜ ਤੇ ਅੱਧਾ ਕਿੱਲਾ ਰਹਿ ਗਿਆ ਬੀਜਣੇ ਨੂੰ, ਤੇ ਨਰੈਣ ਕਰ ਰਿਹਾ ਸਪਰੇਅ। ਬਾਕੀ ਅੱਗੇ ਦੇਖਦੇ ਹਾਂ, ਧੁੱਪ ਜੀ ਨਿਕਲੂਗੀ ਹੁਣ, ਧੁੰਦ ਬਹੁਤ ਹੀ ਅੱਜ ਬਾਈ। ਦੇਖਦੇ ਹਾਂ ਫਿਰ ਅੱਗੇ ਕਿੱਲਾ ਡੇਢ ਕਿੱਲਾ ਜਿਹੜਾ ਬੱਤਰ ਜਾਏ ਉਹ ਖੋਲੂਗੇ। ਧੁੰਦ ਲੱਗ ਗਈ ਆਣ ਉੱਪਰ ਤੇ ਪਹਿਲਾਂ ਹੀ ਮੌਸਮ ਖਰਾਬ ਤਾਂ ਐਤਕੀ ਖੇਤੇ ਨਹੀਂ ਬੱਤਾਂ ਨੇ ਮਾਰ ਰਹੇ ਬਈ। ਮਹੀਨਾ ਮਹੀਨਾ ਹੋ ਗਿਆ ਤਕਰੀਬਨ ਰੌਣੀ ਕਰੀ ਨੂੰ, ਚੌਵੀ ਪੱਚੀ ਤਰੀਕ ਨੂੰ ਸ਼ੁਰੂ ਕਰੀ ਦੀ ਰੌਣੀ ਕਰਨੀ। ਦੇਖ ਲਓ ਅੱਜ ਦੇਖ ਲਓ ਆਪਣਾ ਤਰੀਕ ਪੰਦਰਾਂ ਹੋ ਗਈ। ਵੀ ਨਹੀਂ ਗਏ ਤਾਂ ਦਸ ਦਸ ਦਿਨ ਮੈਂ ਬੱਤ ਆ ਜਾਂਦੇ ਅੱਗੇ। ਐਤਕੀ ਮਹੀਨੇ ਮਹੀਨੇ ਪਰ ਵੀ ਬੱਤ ਨਹੀਂ ਆਣੇ, ਇਹੋ ਜਿਹਾ ਕੰਮ ਹੋਇਆ ਵਾ। ਚੱਲ ਰਿਹਾ ਦੇਖੋ।